ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਕੱਲ੍ਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਅਨੰਦਪੁਰ ਸਾਹਿਬ, ਅਤੇ ਮੈਂ ਵੀ ਉੱਥੇ ਗਿਆ ਹੋਇਆ ਸੀਗਾ। ਉੱਥੇ ਜਾ ਕੇ ਨਾ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ, ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਸੀਗਾ। ਉੱਥੇ ਬਿਲਕੁਲ ਵੀ ਹੁੱਲੜਬਾਜ਼ੀ ਨਹੀਂ ਹੋਈ ਹੈਗੀ। ਨਹੀਂ ਜਿੱਦਾਂ ਹੋਲੇ ਮਹੱਲੇ ਦੇ ਅਤੇ ਵਿਸਾਖੀ ਵਗੈਰਾ ਦੇ ਉੱਤੇ ਤੁਹਾਨੂੰ ਪਤਾ ਹੁਣ ਇਹੋ ਜਿਹਾ ਸਿਸਟਮ ਬਣ ਗਿਆ, ਕੋਈ ਪਰਿਵਾਰ ਲਿਜਾਣੇ ਵਾਲਾ ਸਿਸਟਮ ਨਹੀਂ ਹੈਗਾ। ਕਿਉਂਕਿ ਕੱਲ੍ਹ ਮੈਂ ਵੀ ਵੈਸੇ ਇਕੱਲਾ ਗਿਆ ਹੋਇਆ ਸੀਗਾ, ਪਰ ਬਹੁਤ ਜ਼ਿਆਦਾ ਪਰਿਵਾਰ ਆਏ ਹੋਏ ਸੀਗੇ। ਕੋਈ ਮੈਨੂੰ ਉੱਥੇ ਮੋਟਰਸਾਈਕਲ ਨਹੀਂ ਦਿਖਿਆ ਹੈਗਾ, ਜਿੱਦਾਂ ਮੰਨ ਲਓ ਤੁਸੀਂ ਦੇਖਿਆ ਹੀ ਆ ਹੁੱਲੜਬਾਜ਼ੀ ਕਰਦੇ ਜਾਂ ਕੁੜੀਆਂ ਛੇੜਦੇ ਜਾਂ ਹੋਰ ਮੰਨ ਲਓ ਸਲਾਂਸਰ ਖੋਲ੍ਹ ਕੇ ਹੈ ਨਾ ਸੰਗਤਾਂ ਨੂੰ ਪਰੇਸ਼ਾਨ ਕਰਦੇ, ਇੱਦਾਂ ਦਾ ਇੱਕ ਵੀ ਮੋਟਰਸਾਈਕਲ ਨਹੀਂ ਸੀਗਾ। ਅਤੇ ਜਿਹੜੀ ਸੰਗਤ ਵੀ ਆ ਉਹ ਇੰਨੀ ਜ਼ਿਆਦਾ discipline ਦੇ ਵਿੱਚ ਜਾ ਰਹੀ ਸੀਗੀ। ਸੜਕ ਦੇ ਉੱਤੇ ਦੋਨੋਂ ਪਾਸੇ ਰੱਸੀਆਂ ਲੱਗੀਆਂ ਹੋਈਆਂ ਸੀ। ਸੰਗਤ ਆਪਣੀ ਆਪਣੀ ਸਾਈਡ, ਮੰਨ ਲਓ ਸੱਜੇ ਹੱਥ ਜਾਣੇ ਵਾਲੇ ਸੱਜੇ ਹੱਥ ਅਤੇ ਖੱਬੇ ਵਾਲੇ ਖੱਬੇ ਹੱਥ, ਕੋਈ ਵਿਚਕਾਰ ਨਹੀਂ ਸੀਗਾ, ਕੋਈ ਟਰੈਫਿਕ ਦੀ ਪ੍ਰੋਬਲਮ ਨਹੀਂ ਸੀਗੀ ਕਿ ਗੱਡੀਆਂ ਦੇ ਵਿੱਚ ਗੱਡੀਆਂ ਫਸ ਗਈਆਂ, ਜਦੋਂ ਕਿ ਰਸ਼ ਹੱਦੋਂ ਵੱਧ ਸੀਗਾ। ਇੱਕ ਤਾਂ ਉੱਥੇ ਪ੍ਰਬੰਧ ਬਹੁਤ ਜ਼ਿਆਦਾ ਸੀਗਾ, ਰਹਿਣ ਦੇ ਪ੍ਰਬੰਧ ਜਿੱਦਾਂ ਭਗਵੰਤ ਮਾਨ ਨੇ ਮੰਨ ਲਓ ਲਾਏ ਹੋਏ ਸੀਗੇ, ਹੈ ਨਾ। ਅਤੇ ਉਹ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਗੱਲ ਵੀ discipline ਇੰਨਾ ਜ਼ਿਆਦਾ ਕਿ ਬੰਦੇ ਦਾ ਦਿਲ ਖੁਸ਼ ਹੋ ਜਾਂਦਾ ਸੀਗਾ ਕਿ ਮੈਂ ਇਹ ਕਹਿੰਦਾ ਵੀ ਜੇ ਉੱਥੇ discipline ਦੇਖ ਕੇ ਕੱਲ੍ਹ ਦੇ ਦਿਨ ਕੋਈ ਗੋਰਾ ਜਾਂ ਕੋਈ ਬਾਹਰਲਾ ਕਿਸੇ ਵੀ ਮਜ਼ਹਬ ਦਾ ਬੰਦਾ ਉੱਥੇ ਆਇਆ ਹੋਊਗਾ ਨਾ, ਉਹ ਤੁਹਾਡੀ ਇੱਕ ਚੰਗੀ ਇਮੇਜ ਆਪਣੇ ਦਿਲ ਦੇ ਵਿੱਚ ਲੈ ਕੇ ਗਿਆ ਹੋਊਗਾ। ਉਹ ਕਹੂਗਾ ਯਾਰ ਵੀ ਸਿੱਖ ਇੱਦਾਂ ਦੇ ਹੁੰਦੇ ਆ। ਕੱਲ੍ਹ ਦਾ ਜਿਹੜਾ ਪ੍ਰੋਗਰਾਮ ਸੀਗਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਮੈਂ ਕਹਿੰਦਾ ਵੀ ਇਹ ਅਸਲੀ ਇੱਕ ਜੇ ਕਿਸੇ ਨੇ ਸਿੱਖ ਸੰਗਤ ਦੇ ਦਰਸ਼ਨ ਕਰਨੇ ਹੋਣ ਤਾਂ ਉਹ ਪ੍ਰੋਗਰਾਮ ਭਲਾ ਤੁਸੀਂ ਲਾਈਵ ਦੇਖ ਲਓ ਕੱਢ ਕੇ, ਜਿਹੜਾ ਪਿਛਲਾ ਚੱਲਿਆ ਹੋਇਆ ਕੱਲ੍ਹ ਦਾ। ਮੰਨ ਲਓ ਅਸਲ ਦੇ ਵਿੱਚ ਜਿਹੜਾ ਗੁਰਸਿੱਖਾਂ ਦਾ ਕਹਿ ਲਓ ਜਾਂ ਅਸਲੀ ਸਿੱਖਾਂ ਦਾ ਇਕੱਠ ਸੀਗਾ, ਕਿਉਂਕਿ ਉਹਦੇ ਵਿੱਚ ਕੋਈ ਟਰੈਕਟਰਾਂ ਦੇ ਮੰਨ ਲਓ ਸਲਾਂਸਰਾਂ ਵਾਲਾ ਕੰਮ ਨਹੀਂ ਸੀਗਾ, ਮੋਟਰਸਾਈਕਲਾਂ ਵਾਲਾ ਜਿੱਦਾਂ ਹੁੱਲੜਬਾਜ਼ੀ ਹੁੰਦੀ ਹੈ ਸੜਕਾਂ ਦੇ ਉੱਤੇ, ਇਹੋ ਜਿਹਾ ਕੁਛ ਨਹੀਂ ਸੀਗਾ। ਅਤੇ ਜਿੰਨੀ ਸੰਗਤ ਸੀਗੀ ਬਹੁਤ ਜ਼ਿਆਦਾ discipline ਦੇ ਵਿੱਚ ਜਾ ਰਹੀ ਸੀਗੀ। ਕਿਉਂਕਿ ਹੁਣ ਕਈ ਵਾਰੀ ਇਹ ਵੀ ਹੋ ਜਾਂਦਾ ਹੈ, ਪਿੱਛੇ ਜਿਹੇ ਮੈਂ ਇੱਕ ਵਾਰੀ ਅਖਬਾਰ ਦੇ ਵਿੱਚ ਪੜ੍ਹਿਆ ਸੀਗਾ, ਕੋਈ ਬੰਦਾ ਕਾਫੀ ਟਾਈਮ ਪਹਿਲਾਂ ਵਿਦੇਸ਼ ਵਿੱਚ ਚਲ ਗਿਆ ਸੀਗਾ, ਮੰਨ ਲਓ ਯੂਰਪ ਦੀ ਧਰਤੀ ਦੇ ਉੱਤੇ, ਅਤੇ ਉਹ ਬੰਦੇ ਨੇ ਨਾ 15-20 ਸਾਲ ਬਾਅਦ ਜਿੱਦਾਂ ਬੰਦੇ ਨੂੰ ਹੁੰਦਾ ਯਾਰ ਵੀ ਮੇਰੇ ਬੱਚੇ ਆਉਣ ਪੰਜਾਬ ਅਤੇ ਪੰਜਾਬ ਦੇ ਨਾਲ ਜੁੜਨ, ਹੈ ਨਾ, ਉਹ ਆਪਣੇ ਬੱਚਿਆਂ ਨੂੰ ਕਿਸੇ ਮੇਲੇ ਦੇ ਵਿੱਚ ਲਿਆਇਆ ਅਤੇ ਉਹਦੇ ਬੱਚਿਆਂ ਨੂੰ ਨਾਲ ਉਹਦੇ ਜਿੱਦਾਂ ਨੌਜਵਾਨ ਧੀਆਂ ਸੀਗੀਆਂ, ਲੋਕਾਂ ਨੇ ਇੰਨਾ ਜ਼ਿਆਦਾ ਛੇੜਿਆ, ਉਹਦੇ ਦਿਲ ਦੇ ਵਿੱਚ ਮੰਨ ਲਓ ਕਿੰਨੀ ਨਫ਼ਰਤ ਭਰੀ ਹੋਊਗੀ। ਉਹਦੇ ਬੱਚੇ ਕਹਿੰਦੇ ਹੁਣ ਯਾਰ ਵੀ ਬਾਪੂ ਤੂੰ ਆਹ ਜਗ੍ਹਾ ਲੈ ਕੇ ਆਇਆ, ਹੈ ਨਾ, ਵੀ ਇਹੋ ਜਿਹੇ ਲੋਕ ਹੈ ਪੰਜਾਬ ਦੇ, ਜਾਂ ਜਿਹੜੇ ਮੰਨ ਲਓ ਜਿੱਥੇ ਹੁਣ ਸਿੱਖਾਂ ਦਾ ਐਂ ਲੱਗਣਾ ਜੇ ਸਾਡੀ ਧਰਤੀ ਦੇ ਉੱਤੇ ਹੁੰਦਾ ਹੈ। ਪਰ ਜਿਹੜਾ ਕੱਲ੍ਹ ਪ੍ਰੋਗਰਾਮ ਸੀਗਾ, ਮੈਂ ਮੰਨ ਲਓ ਸੰਗਤ ਦਾ ਧੰਨਵਾਦ ਵੀ ਕਰਦਾ ਹਾਂ ਅਤੇ ਸੰਗਤ ਨੂੰ ਵਧਾਈ ਵੀ ਦਿੰਦਾ ਹਾਂ ਕਿ ਇੰਨੇ ਜ਼ਿਆਦਾ discipline ਦੇ ਵਿੱਚ ਸੀਗੇ ਤੁਸੀਂ। ਜੇ ਇੱਦਾਂ ਰਹੋ ਤਾਂ ਯਾਰ ਸਾਰੇ ਦੁਨੀਆ ਦੇ ਵਿੱਚ ਸਿੱਖਾਂ ਦਾ ਉਹੋ ਜਿਹਾ ਨਾਂ ਬਣ ਜੂਗਾ ਜਿੱਦਾਂ ਪਹਿਲਾਂ ਹੁੰਦਾ ਸੀਗਾ। ਪਹਿਲਾਂ ਸਿੱਖਾਂ ਦਾ ਨਾਮ ਕਿਹੋ ਜਿਹਾ ਹੁੰਦਾ ਸੀਗਾ ਕਿ ਜੇ ਕਿਸੇ ਜਗ੍ਹਾ ਕਿਸੇ ਨੂੰ ਕੋਈ ਮੁਸੀਬਤ ਪੈਂਦੀ ਸੀ ਨਾ, ਕਿਸੇ ਕੁੜੀ ਨੂੰ, ਕਿਸੇ ਧੀ ਭੈਣ ਨੂੰ, ਸਿੱਖ ਸਰਦਾਰਾਂ ਦੇ ਕੋਲ ਆ ਕੇ ਖੜ੍ਹ ਜਾਂਦੀ ਸੀਗੀ। ਉਹਨੂੰ ਹੁੰਦਾ ਸੀਗਾ ਕਿ ਇਹ ਆਪਣੀ ਜਾਨ 'ਤੇ ਖੇਡ ਜੂਗੇ, ਪਰ ਮੇਰੇ ਉੱਤੇ ਮੰਨ ਲਓ ਕੋਈ ਮੈਨੂੰ ਮੁਸੀਬਤ 'ਚ ਫਸਣ ਨਹੀਂ ਦਊਗੀ, ਹੈ ਨਾ। ਅਤੇ ਮੇਰਾ ਇੱਕ ਦੋਸਤ ਸੀ ਯੂਪੀ ਦਾ, ਅਤੇ ਰਾਜਪੂਤ ਸੀਗੇ, ਕਾਫੀ ਮੰਨ ਲਓ ਵੱਡੇ ਜ਼ਿਮੀਂਦਾਰ ਸੀਗੇ। ਅਤੇ ਉਹਦੀ ਵਾਈਫ ਮੈਨੂੰ ਦੱਸਦੀ ਸੀਗੀ, ਉਹ ਕਹਿੰਦੀ ਮੇਰੀ ਮਾਂ ਮੈਨੂੰ ਬਚਪਨ 'ਚ ਕਹਿੰਦੀ ਹੁੰਦੀ ਸੀਗੀ ਜਦੋਂ ਮੈਂ ਕਾਲਜ ਜਾਂਦੀ ਸੀਗੀ ਵੀ ਉਸ ਜਗ੍ਹਾ ਬੱਸ 'ਚ ਖੜ੍ਹੀ ਜਿੱਥੇ ਸਰਦਾਰ ਹੋਣ, ਜਾਂ ਜੇ ਕਿਤੇ ਬਾਈ ਚਾਂਸ ਕੋਈ ਜ਼ਿਆਦਾ ਮੁਸੀਬਤ ਹੋ ਜਾਵੇ ਕਿਸੇ ਸਰਦਾਰ ਕੋਲ ਜਾ ਕੇ ਖੜ੍ਹ ਜਾਈਂ, ਉਹ ਆਪਣੀ ਜਾਨ ਤਾਂ ਦੇ ਦਊਗਾ ਪਰ ਤੈਨੂੰ ਕੁਛ ਹੋਣ ਨਹੀਂ ਦਊਗਾ। ਪਰ ਉਹ ਤੋਂ ਬਾਅਦ ਹੁਣ ਖੁਦ ਤੁਸੀਂ ਦੇਖਿਆ ਹੀ ਹੈ ਕਿੱਦਾਂ ਸਾਡੇ ਹੈ ਨਾ ਮੰਨ ਲਓ ਨਚਾਰਾਂ ਵਾਂਗੂ ਸਾਡਾ ਇੱਕ ਇਮੇਜ ਬਣ ਗਈ ਲੋਕਾਂ ਦੀ ਨਿਗਾਹ ਦੇ ਵਿੱਚ, ਜਿੱਥੇ ਦੇਖਣਾ ਉੱਥੇ ਹੀ ਆਪਣਾ ਲਾ ਕੇ ਧੋਤੀਆਂ ਨੱਚਣ ਲੱਗ ਪੈਂਦੇ। ਅਤੇ ਉਹ ਤੋਂ ਬਾਅਦ ਜਿੱਦਾਂ ਹੁੱਲੜਬਾਜ਼ੀ ਹੁੰਦੀ ਮੇਲਿਆਂ ਦੇ ਵਿੱਚ, ਪਰ ਕੱਲ੍ਹ ਵਾਲੇ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਹੀ ਮੰਨ ਲਓ ਮਨ ਨੂੰ ਸਕੂਨ ਮਿਲਿਆ ਯਾਰ, ਬਿਲਕੁਲ ਵੀ ਕੋਈ ਹੁੱਲੜਬਾਜ਼ੀ ਨਹੀਂ ਸੀਗੀ। ਅਤੇ ਸੰਗਤਾਂ ਜਿੰਨੀਆਂ ਆਈਆਂ ਹੋਈਆਂ ਸੀਗੀਆਂ ਨਾ, ਸਾਰਿਆਂ ਦੇ ਚਿਹਰਿਆਂ ਤੋਂ ਝਲਕਦਾ ਸੀਗਾ ਕਿ ਹਾਂ ਯਾਰ ਉਹ ਸ਼ਹੀਦੀ ਸਮਾਗਮ ਦੇ ਵਿੱਚ ਹਿੱਸਾ ਲੈਣ ਆਈਆਂ ਹੈ। ਮੰਨ ਲਓ ਬਿਲਕੁਲ ਨਿਮਰਤਾ ਦੇ ਵਿੱਚ। ਅਤੇ ਬਹੁਤ ਜ਼ਿਆਦਾ ਸੰਗਤ ਇਹੋ ਜਿਹੀ ਵੀ ਸੀਗੀ ਜਿਹੜੀ ਮੰਨ ਲਓ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਸੀਗੀ। ਹਾਂ, ਜਿਹੜੇ ਬਾਕੀ ਆ ਉਹ ਵੀ ਆਪਣੇ ਦਿਲ ਦੇ ਵਿੱਚ ਜ਼ਰੂਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਹੋਊਗੇ, ਕਿਉਂਕਿ ਜਦੋਂ ਬੰਦਾ ਨਾ ਜਾਪ ਨਹੀਂ ਕਰਦਾ ਹੈਗਾ, ਜਾ ਕੇ ਉੱਥੇ ਆਪਣੇ ਮਨ ਦੇ ਵਿੱਚ ਹੋਰ ਗਲਤ ਖਿਆਲ ਲੈ ਕੇ ਆਉਂਦਾ ਧਾਰਮਿਕ ਸਥਾਨਾਂ ਦੇ ਉੱਤੇ, ਉਹ ਗਲਤ ਕੰਮ ਵੀ ਕਰਦਾ ਹੈ। ਪਰ ਇੱਕ ਯਾਦ ਰੱਖਿਓ, ਜਿਹੜੇ ਧਾਰਮਿਕ ਸਥਾਨਾਂ ਦੇ ਉੱਤੇ ਜਾ ਕੇ ਹੁੱਲੜਬਾਜ਼ੀ ਕਰਦੇ ਹੈ ਉਹ ਕਦੇ ਬਖਸ਼ੇ ਨਹੀਂ ਜਾਂਦੇ ਹੈਗੇ, ਕਿਉਂਕਿ ਰੱਬ ਦੀ ਡਾਂਗ ਦੇ ਵਿੱਚ ਕਹਿੰਦੇ ਪਈ ਮੰਨ ਲਓ ਆਵਾਜ਼ ਨਹੀਂ ਹੁੰਦੀ, ਪਰ ਇੱਦਾਂ ਨਹੀਂ ਹੈਗਾ ਵੀ ਇਨਸਾਫ ਜ਼ਰੂਰ ਹੁੰਦਾ ਹੈ, ਰੱਬ ਮੱਤੇ ਮਾਰਦਾ ਹੁੰਦਾ। ਇਸੇ ਕਰਕੇ ਅੱਜ ਦੁਨੀਆ ਦੀ ਮੱਤ ਮਾਰੀ ਹੋਈ ਹੈ, ਕਿਉਂਕਿ ਜਾ ਕੇ ਆਪਾਂ ਧਾਰਮਿਕ ਸਥਾਨਾਂ ਦੇ ਉੱਤੇ ਅਸੀਂ ਆਪਣੇ ਸਿੱਖਾਂ ਦੀ ਇਮੇਜ ਵੀ ਖਰਾਬ ਕਰਦੇ ਅਤੇ ਗਲਤ ਹਰਕਤਾਂ ਵੀ ਕਰਦੇ। ਸਾਡੇ ਜਿੱਦਾਂ ਮੋਟਰਸਾਈਕਲ, ਤੁਹਾਨੂੰ ਪਤਾ ਉੱਥੇ ਲੜਾਈਆਂ ਝਗੜੇ ਵੀ ਹੁੰਦੇ ਹੈ, ਪਰ ਕੱਲ੍ਹ ਇਹੋ ਜਿਹਾ ਕੁਛ ਵੀ ਨਹੀਂ ਸੀਗਾ। ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਾਣੀ ਕਿ ਲੋਕਾਂ ਨੇ ਸੱਚੀ ਸ਼ਰਧਾਂਜਲੀ ਭੇਟ ਕੀਤੀ ਹੈ। ਉਹ ਤੋਂ ਇਲਾਵਾ ਪ੍ਰਬੰਧ ਵੀ ਬਹੁਤ ਜ਼ਿਆਦਾ ਬੇਮਿਸਾਲ ਸੀਗੇ। ਮੰਨ ਲਓ ਇਹੋ ਜਿਹੇ ਪ੍ਰਬੰਧ ਮੈਂ ਜ਼ਿੰਦਗੀ 'ਚ ਨਹੀਂ ਦੇਖੇ ਕਦੇ। ਭੁੰਡੀਆਂ ਲੱਗੀਆਂ ਹੋਈਆਂ ਸੀਗੀਆਂ, ਜਿਹੜੇ ਆਹ ਮੰਨ ਲਓ ਈ ਰਿਕਸ਼ੇ ਹੁੰਦੇ ਆ ਹੈ ਨਾ, ਪਿੰਡਾਂ 'ਚ ਭੁੰਡੀਆਂ ਕਹਿੰਦੇ ਆਪਾਂ ਸਾਰੇ। ਅਤੇ ਉਹ ਜਿੱਥੇ ਵੀ ਕਿਸੇ ਨੇ ਜਾਣਾ ਹੈ, ਕਿਸੇ ਨੂੰ ਮੰਨ ਲਓ ਜੇ ਕੋਈ ਬਜ਼ੁਰਗ ਹੈ, ਉਹਨੂੰ ਤੰਗ ਹੋਣ ਦੀ ਜ਼ਰੂਰਤ ਨਹੀਂ ਸੀਗੀ, ਆਪਣਾ ਭੁੰਡੀ ਦੇ ਵਿੱਚ ਬੈਠੋ, ਦੂਜੀ ਜਗ੍ਹਾ ਬੰਦਾ ਪਹੁੰਚ ਜਾਂਦਾ ਸੀਗਾ। ਅਤੇ ਉੱਧਰੋਂ ਜਿੱਧਰ ਵੀ ਜਾਣੀ ਕਿ ਕਿਸੇ ਤਰਫ ਵੀ ਬੰਦੇ ਨੇ ਜਾਣਾ, ਕਿਸੇ ਪਾਸੇ ਵੀ, ਤਾਂ ਪੁਲਿਸ ਦਾ ਵੀ ਜਿਹੜਾ ਮੰਨ ਲਓ ਨਹੀਂ, ਪੁਲਿਸ ਤੁਹਾਨੂੰ ਪਤਾ ਹੀ ਹੈ ਕਿੱਦਾਂ ਪੇਸ਼ ਆਉਂਦੀ ਹੈ, ਪਰ ਉੱਥੇ ਇੱਦਾਂ ਦੀ ਕੋਈ ਗੱਲ ਨਹੀਂ ਸੀਗੀ। ਉਹ ਵੀ ਜਾਣੀ ਕਿ ਪਤਾ ਗੱਲ ਕੀ, ਉੱਤੋਂ ਸਰਕਾਰ ਦੇ ਹੱਥ ਦੇ ਵਿੱਚ ਹੀ ਹੁੰਦਾ ਹੈ ਕਿ ਉਹਨੇ ਕਿਹੋ ਜਿਹਾ ਬਿਹੇਵੀਅਰ ਕਰਵਾਉਣਾ ਹੈ। ਅਤੇ ਮੈਂ ਇਹਨਾਂ ਦੇ ਮੰਨ ਲਓ ਤੁਸੀਂ ਇਹ ਨਾ ਸੋਚੋ ਵੀ ਆਪਾਂ ਉਹਨਾਂ ਦੇ ਚੇਲੇ ਹਾਂ, ਆਪਾਂ ਕਿਸੇ ਦੇ ਚੇਲੇ ਨਹੀਂ, ਆਪਾਂ ਤਾਂ ਸਾਡਾ ਮੰਨ ਲਓ ਨਿਰਪੱਖ ਹੈ। ਪਰ ਜੋ ਕੱਲ੍ਹ ਸੱਚ ਸੀਗਾ, ਸੱਚ ਕਹਿਣਾ ਸਾਡਾ ਫਰਜ਼ ਹੈ। ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਸੀਗਾ ਅਤੇ ਸਭ ਤੋਂ ਜ਼ਿਆਦਾ ਮੈਂ ਕਹਿੰਦਾ ਸੰਗਤ ਦੇ ਦਰਸ਼ਨ ਕਰਕੇ ਮਨ ਨੂੰ ਸਕੂਨ ਮਿਲਿਆ ਕਿ ਅਸਲੀ ਸੰਗਤ ਸੀਗੀ, ਕਿਸੇ ਪਾਸੇ ਕੋਈ ਵੀ ਹੁੱਲੜਬਾਜ਼ੀ ਜਾਂ ਕੋਈ ਚੀਜ਼ ਇਹੋ ਜਿਹੀ ਨਹੀਂ ਸੀਗੀ। ਅਤੇ ਲੰਗਰ ਵੀ ਬਹੁਤ ਵਧੀਆ ਸੀਗੇ, ਪਾਰਕਿੰਗਾਂ ਬਹੁਤ ਵਧੀਆ ਸੀਗੀਆਂ, ਸਾਰਾ ਪ੍ਰਬੰਧ ਬਹੁਤ ਵਧੀਆ ਸੀਗਾ। ਅਤੇ ਆਖਰ ਦੇ ਵਿੱਚ ਆਪਾਂ ਸਾਰੇ ਰਲ ਕੇ ਆਓ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਨਿਵਾਈਏ, ਜਿਨ੍ਹਾਂ ਨੇ ਗੈਰਾਂ ਦੇ ਧਰਮ ਦੀ ਖਾਤਰ ਸ਼ਹਾਦਤ ਦਿੱਤੀ। ਨਹੀਂ, ਬਹੁਤ ਦੁਨੀਆ ਦੇ ਵਿੱਚ ਰਹਿਬਰ ਹੋਏ ਹੈ, ਸਾਰੇ ਰਹਿਬਰ ਆਪਣੇ ਧਰਮ ਦੀ ਖਾਤਰ ਸ਼ਹਾਦਤ ਦਿੰਦੇ ਹੈ, ਅਤੇ ਦੁਨੀਆ ਦੇ ਵਿੱਚ ਇੱਕੋ ਇੱਕ ਰਹਿਬਰ, ਇੱਕੋ ਇੱਕ ਗੁਰੂ ਇਹੋ ਜਿਹਾ ਹੋਇਆ ਹੈ ਜਿਹਨੇ ਗੈਰਾਂ ਦੇ ਧਰਮ ਦੀ ਖਾਤਰ ਸ਼ਹਾਦਤ ਦਿੱਤੀ। ਜਦੋਂ ਕਿ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਨਾਂਹ ਕਰ ਦਿੱਤੀ ਸੀਗੀ, ਠੀਕ ਹੈ ਨਾ? ਤੇ ਉਸੇ ਜਨੇਊ ਦੀ ਰਾਖੀ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ। ਕਿਉਂ ਕੀਤੀ? ਗੁਰੂ ਨਾਨਕ ਦੇਵ ਜੀ ਨੇ ਵੈਸੇ ਨਾ ਕੀਤੀ ਸੀ ਕਿ ਪ੍ਰਚਾਰ ਦੇ ਜ਼ਰੀਏ ਭਾਈ ਇਹ ਹੈ ਨਾ ਬੇਇਨਸਾਫੀ ਹੈ, ਮੰਨ ਲਓ ਊਚ ਨੀਚ ਪੈਦਾ ਕਰਦਾ ਹੈ। ਤੇ ਪਰ ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਜ਼ਬਰਦਸਤੀ ਜਨੇਊ ਲਾਹੁਣਾ ਸ਼ੁਰੂ ਕੀਤਾ, ਕਿਉਂਕਿ ਜੇ ਉਹ ਪ੍ਰਚਾਰ ਦੇ ਨਾਲ ਕਰਦਾ, ਆਪਣਾ ਪ੍ਰਚਾਰ ਕਰਦਾ, ਕਿਸੇ ਦੀ ਮਰਜ਼ੀ ਹੈ, ਕਿਸੇ ਨੇ ਮੁਸਲਮਾਨ ਬਣਨਾ, ਨਹੀਂ ਬਣਨਾ, ਹੈ ਨਾ, ਪਰ ਉਹ ਧੱਕੇ ਨਾਲ ਡਾਂਗ ਦੇ ਜ਼ੋਰ ਨਾਲ ਬਣਾਉਂਦਾ ਸੀਗਾ। ਉਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂਆਂ ਦਾ ਧਰਮ ਬਚਾਇਆ, ਜਦੋਂ ਕਸ਼ਮੀਰੀ ਪੰਡਤਾਂ ਨੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਫਰਿਆਦ ਕੀਤੀ ਕਿ ਸਾਡੇ ਧਰਮ ਨੂੰ ਬਚਾਇਆ ਜਾਵੇ, ਤਾਂ ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਕਿ ਮਹਾਰਾਜ, ਤੁਹਾਡੇ ਤੋਂ ਵੱਡਾ ਇਸ ਵਕਤ ਦੁਨੀਆ ਦੇ ਵਿੱਚ ਕੋਈ ਰਹਿਬਰ ਜਾਂ ਕੋਈ ਪੈਗੰਬਰ ਨਹੀਂ ਹੈਗਾ, ਹੁਣ ਤੁਸੀਂ ਓ ਇਹਨਾਂ ਦੀ ਬਾਂਹ ਫੜ ਸਕਦੇ ਆ। ਤੇ ਉਸ ਵਕਤ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਜਾ ਕੇ, ਜਿੱਥੇ ਸੀਸਗੰਜ ਗੁਰਦੁਆਰਾ ਹੈ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ ਸੀਗੀ। ਤੇ ਜਦੋਂ ਤੁਸੀਂ ਅਨੰਦਪੁਰ ਸਾਹਿਬ ਆਉਂਦੇ ਹੈ, ਮਿਸ ਨਾ ਕਰਿਆ ਕਰੋ। ਕੇਸਗੜ੍ਹ ਸਾਹਿਬ ਤੋਂ ਥੱਲੇ ਵਾਲੇ ਪਾਸੇ ਨੂੰ ਜਦੋਂ ਆਪਾਂ ਮੰਨ ਲਓ ਲਹਿੰਦੇ ਪਾਸੇ ਨੂੰ ਉਤਰਨਾ ਹੈ, ਨੀਵੇਂ ਮੰਨ ਲਓ ਦਿਖ ਜਾਣਾ ਤੁਹਾਨੂੰ, ਤੇ ਉੱਥੇ ਨਾ ਥੱਲੇ ਥੜਾ ਸਾਹਿਬ ਗੁਰਦੁਆਰਾ ਹੈ। ਥੜਾ ਸਾਹਿਬ ਗੁਰਦੁਆਰਾ ਸਾਹਿਬ ਉਹ ਗੁਰਦੁਆਰਾ ਹੈ ਜਿੱਥੇ ਆ ਕੇ ਕਸ਼ਮੀਰੀ ਪੰਡਤਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਫਰਿਆਦ ਕੀਤੀ ਸੀਗੀ ਕਿ ਸਾਡੇ ਧਰਮ ਨੂੰ ਬਚਾਇਆ ਜਾਵੇ। ਠੀਕ ਹੈ, ਤੇ ਇਹਦੇ ਬਾਰੇ ਸਿੱਖ ਅਸੀਂ ਆਪਣੇ ਮੂੰਹੋਂ ਨਹੀਂ ਕਹਿੰਦੇ ਹੈਗੇ, ਜਿਹੜੇ ਉਸ ਵਕਤ ਇਹ ਕੰਮ ਕਰ ਰਹੇ ਸੀਗੇ, ਅੱਲਾ ਯਾਰ ਖਾਨ ਜੋਗੀ, ਜੋ ਰਾਈਟਰ ਹੈ, ਮੁਸਲਿਮ ਰਾਈਟਰ ਹੈ, ਉਹਨੇ ਬੜੀ ਵਧੀਆ ਲਿਖੀ, ਬਹੁਤ ਬੰਦਾ ਵਧੀਆ ਸੀਗਾ। ਉਹ ਕਹਿੰਦਾ, "ना बात कहूँ मैं अब की, ना कहूँ कब की, अगर गुरु गोबिंद सिंह ना होते तो सुन्नत होती सब की।" ਜੇ ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਦੀ ਬਾਂਹ ਨਾ ਫੜਦੇ, ਤਾਂ ਅੱਜ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਟੱਲੀਆਂ ਨਹੀਂ ਖੜਕਣੀਆਂ ਸੀਗੀਆਂ ਮੰਦਰਾਂ ਦੇ ਵਿੱਚ, ਜਿਹੜੇ ਇੰਨੇ ਬੜੇ ਬੜੇ ਸੋਹਣੇ ਸੋਹਣੇ ਮੰਦਰ ਬਣਾਏ ਹੋਏ ਇਹਨਾਂ ਨੇ ਸੋਮਨਾਥ ਵਰਗੇ। ਇੱਥੇ ਸਾਰੇ ਹੀ ਜਿਵੇਂ ਹੁਣ ਮਿਡਲ ਈਸਟ ਅਫਗਾਨਿਸਤਾਨ ਹੈ ਨਾ, ਉਹ ਬਣ ਜਾਣਾ ਸੀਗਾ, ਕਿਉਂਕਿ ਅਫਗਾਨਿਸਤਾਨ ਦੇ ਵਿੱਚ ਸਾਰੇ ਉਹ ਕੱਟੜ ਬੋਧੀ ਸੀਗੇ। ਉੱਥੇ ਤੁਸੀਂ ਦੇਖਿਆ ਹੋਣਾ 2001 ਦੇ ਲਾਗੇ ਛਾਗੇ ਜਦੋਂ ਤਾਲਿਬਾਨ ਖਤਮ ਹੋਇਆ, ਉਹ ਤੋਂ ਥੋੜ੍ਹੇ ਟਾਈਮ ਪਹਿਲਾਂ ਉਹਨਾਂ ਨੇ ਜਿਹੜੀਆਂ ਬੁੱਧ ਦੀਆਂ ਬਹੁਤ ਵੱਡੀਆਂ ਵੱਡੀਆਂ ਮੂਰਤੀਆਂ ਉਹ ਤੋਪਾਂ ਨਾਲ ਉਡਾਈਆਂ ਸੀਗੀਆਂ। ਉਹ ਤਾਂ ਹੀ ਤੋਪਾਂ ਨਾਲ ਉਡਾਈਆਂ ਨਾ, ਜੇ ਉੱਥੇ ਹੈਗੀਆਂ ਸੀਗੀਆਂ। ਬਣੀਆਂ ਕਦੋਂ? ਜਦੋਂ ਪੂਰਾ ਜਿਹੜਾ ਮਿਡਲ ਈਸਟ ਦਾ ਜਿੰਨਾ ਉਜ਼ਬੇਕਿਸਤਾਨ ਵਗੈਰਾ ਇਹ ਇਲਾਕੇ ਸਾਰੇ ਮੁਸਲਮਾਨ, ਸੌਰੀ, ਬੋਧੀ ਸੀਗੇ, ਤੇ ਸਾਰੇ ਉਹਨਾਂ ਨੇ ਜ਼ਬਰਦਸਤੀ ਮੁਸਲਮਾਨ ਕਰ ਲਏ ਸੀਗੇ, ਜਿੱਦਾਂ ਇੱਥੇ ਕਰਨ ਲੱਗੇ ਸੀਗੇ। ਤੇ ਅੱਜ ਹੁਣ ਫੇਰ ਉਹੀ ਕੁਛ ਹੋ ਰਿਹਾ ਹੈ। ਅੱਜ ਦੀ ਜਿਹੜੀ ਫਾਸੀਵਾਦੀ ਸਰਕਾਰ ਹੈ, ਉਹ ਧੱਕੇ ਦੇ ਨਾਲ ਮੁਸਲਮਾਨਾਂ ਨੂੰ, ਸਿੱਖਾਂ ਨੂੰ, ਸਾਰਿਆਂ ਨੂੰ ਆਪਣੇ ਸਨਾਤਨ ਧਰਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਲਿਜਾਣਾ ਚਾਹੁੰਦੀ। ਉਹਦੇ ਵੀ ਆਪਾਂ ਸਹੀ ਨਹੀਂ ਹੈਗੇ ਯਾਰ। ਤੁਸੀਂ ਪ੍ਰਚਾਰ ਕਰੋ, ਹੈ ਨਾ, ਉਹ ਤੋਂ ਬਾਅਦ ਕਿਸੇ ਦੀ ਆਪਣੀ ਮਰਜ਼ੀ ਹੈ, ਕਿਸੇ ਨੇ ਤੁਹਾਡੇ ਨਾਲ ਆਉਣਾ ਜਾਂ ਕਿਸੇ ਨੇ ਨਹੀਂ ਆਉਣਾ ਹੈਗਾ। ਕਿਸੇ ਦੇ ਮਜ਼ਹਬ ਨੂੰ ਗਲਤ ਨਹੀਂ ਕਹਿਣਾ ਚਾਹੀਦਾ। ਸਾਡੇ ਸਿੱਖਾਂ ਨੂੰ ਵੀ ਚਾਹੀਦਾ ਹੈ, ਜਿਹੜਾ ਗਲਤ ਕੰਮ ਕਰਦਾ ਉਹਨੂੰ ਗਲਤ ਕਹੋ। ਸਾਡੇ ਵੈਸੇ ਸਿੱਖ ਕਹਿੰਦੇ ਨਹੀਂ ਹੈਗੇ, ਪਰ ਸਾਡਾ ਧਰਮ ਵੀ ਇਹੀ ਕਹਿੰਦਾ ਵੀ ਕਿਸੇ ਵੀ ਹਿੰਦੂ ਦੇਵੀ ਦੇਵਤੇ ਨੂੰ ਜਾਂ ਮੁਸਲਮ ਪੀਰ ਪੈਗੰਬਰ ਹੈ, ਚਾਹੇ ਕੋਈ ਜੀਸਸ ਕ੍ਰਾਈਸਟ ਹੈ, ਹੈ ਨਾ, ਚਾਹੇ ਮਹਾਤਮਾ ਬੁੱਧ ਹੈ, ਸਾਰਿਆਂ ਦਾ ਸਤਿਕਾਰ ਕਰਨਾ, ਕਿਸੇ ਨੂੰ ਗਲਤ ਨਹੀਂ ਕਹਿਣਾ। ਠੀਕ ਹੈ, ਜਿਹੜਾ ਸਾਡਾ ਗੁਰੂ ਹੈ, ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨੂੰ ਮੰਨਣਾ ਹੈ ਆਪਾਂ, ਪਰ ਕਿਸੇ ਦੀ ਨਿੰਦਿਆ ਵੀ ਨਹੀਂ ਕਰਨੀ ਹੈਗੀ ਫਾਲਤੂ। ਤੇ ਇੱਦਾਂ ਹੀ ਸਾਰੇ ਜਾਣੀ ਕਿ ਪਿਆਰ ਬਣ ਸਕਦਾ। ਤੇ ਬਾਕੀ ਆਪਾਂ ਜਦੋਂ ਕਿਤੇ ਵੀ ਦੁਨੀਆ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਹੈ, ਤਾਂ ਉੱਥੇ ਸਾਡੇ ਕੋਲ ਜਿਹੜੀ ਮਿਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦੀ ਹੈ, ਉਹ ਤੋਂ ਵੱਡੀ ਮਨੁੱਖੀ ਅਧਿਕਾਰਾਂ ਦੀ ਕੋਈ, ਮੰਨ ਲਓ, ਮੈਂ ਕਹਿੰਦਾ ਦੁਨੀਆ ਦੇ ਵਿੱਚ ਲੱਭ ਹੀ ਨਹੀਂ ਸਕਦੀ। ਕੋਈ ਤਵਾਰੀਖਾਂ ਫੋਲ ਕੇ ਦੇਖ ਲਓ, ਇਹੋ ਜਿਹੀ ਮਿਸਾਲ ਮਨੁੱਖੀ ਅਧਿਕਾਰਾਂ ਦੀ ਰਾਖੀ ਦੀ।
ਤੇ ਹੁਣ ਮੈਂ ਆਖਰ ਦੇ ਵਿੱਚ ਇਹੀ ਸਾਰਿਆਂ ਨੂੰ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ ਕਿ ਜਦੋਂ ਵੀ ਯਾਰ ਜਾਂਦੇ ਹੁੰਦੇ ਨਾ, ਜਿੱਦਾਂ ਸਭਾ ਨੂੰ ਜਾਣਾ ਹੈ ਜਾਂ ਕਿਸੇ ਜਗ੍ਹਾ ਵੀ ਜਾਣਾ ਹੈ, ਜਿਹੜਾ ਉੱਚੀ ਸ਼ੋਰ ਸ਼ਰਾਬਾ ਹੈ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉੱਥੇ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ, ਹੈ ਨਾ, ਭੜਕਾਊ ਜਿਹੇ ਕੰਮ ਹੈ ਜਾਂ ਆਪਦੇ ਮੋਟਰਸਾਈਕਲ ਦੀਆਂ ਰੇਸਾਂ ਜਾਂ ਹੋਰ ਕੰਮ ਹੈ, ਇਹ ਜਾ ਕੇ ਸ਼ਹੀਦੀ ਸਮਾਗਮਾਂ ਦੇ ਵਿੱਚ ਜਾਂ ਆਪਣੇ ਗੁਰੂ ਘਰਾਂ 'ਚ ਨਾ ਕਰਿਆ ਕਰੋ। ਹੋਰ ਮੇਲੇ ਬਹੁਤ ਆਉਂਦੇ, ਛਿੰਝਾਂ ਆਉਂਦੀਆਂ ਆਪਣੇ ਸ਼ਹਿਰਾਂ ਦੇ ਵਿੱਚ, ਉੱਥੇ ਮੰਨ ਲਓ ਸੰਗਤ ਲੋਕ ਆਉਂਦੇ ਆ, ਹੈ ਨਾ, ਉੱਥੇ ਚਲੋ ਜੇ ਤੁਹਾਡਾ ਦਿਲ ਕਰਦਾ ਆਪਣਾ ਦਿਲ ਤੁਸੀਂ ਪੂਰਾ ਕਰ ਸਕਦੇ ਆ, ਪਰ ਧਾਰਮਿਕ ਸਥਾਨਾਂ 'ਤੇ ਇਹ ਕੰਮ ਨਾ ਕਰਿਆ ਕਰੋ, ਕਿਉਂਕਿ ਗੁਰੂ ਦੀ ਮਾਰ ਪਈ ਕੋਈ ਬੰਦਾ ਬਖਸ਼ ਨਹੀਂ ਹੁੰਦਾ ਹੁੰਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।